ਦੱਸ ਦਈਏ ਕਿ ਜਲੰਧਰ ਦੀ ਦਿਹਾਤੀ ਪੁਲਿਸ ਨੇ ਇੱਕ ਵੱਡੀ ਸਫਲਤਾ ਪ੍ਰਾਪਤ ਕਰਦਿਆਂ ਇੱਕ ਅੰਤਰਰਾਜੀ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਰੋਹ ਨੂੰ ਸਫਲਤਾਪੂਰਵਕ ਨਸ਼ਟ ਕਰ ਦਿੱਤਾ ਹੈ। ਇਸ ਦੇ ਮੁਖੀ ਨੂੰ ਗ੍ਰਿਫਤਾਰ ਕਰਕੇ ਪੰਜ ਦੇਸੀ ਪਿਸਤੌਲ ਬਰਾਮਦ ਕੀਤੇ ਹਨ। ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਹਥਿਆਰਾਂ ਦੀ ਗੈਰ ਕਾਨੂੰਨੀ ਢੋਆ ਢੁਆਈ ਨੂੰ ਨਿਸ਼ਾਨਾ ਬਣਾਉਣ ਵਾਲਾ ਇਹ ਆਪਰੇਸ਼ਨ ਖੇਤਰ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੇ ਪ੍ਰਵਾਹ ਨੂੰ ਰੋਕਣ ਲਈ ਇੱਕ ਮਹੱਤਵਪੂਰਨ ਕਦਮ ਹੈ। ਫੜੇ ਗਏ ਮੁਲਜ਼ਮ ਦੀ ਪਛਾਣ ਸੁਨੀਲ ਕੁਮਾਰ ਉਰਫ ਜਿਉਨਾ, ਵਾਸੀ ਪਿੰਡ ਮੰਡਿਆਲਾ, ਥਾਣਾ ਲੋਹੀਆਂ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੀਨੀਅਰ ਕਪਤਾਨ ਪੁਲਿਸ ਐਸਐਸਬੀ ਹਰਕਮਲਪ੍ਰੀਤ ਸਿੰਘ ਖੱਖ ਨੇ ਦੱਸਿਆ ਕਿ ਦੋ ਅਕਤੂਬਰ ਨੂੰ ਪੁਲਿਸ ਨੂੰ ਲਾਂਬੜਾ ਇਲਾਕੇ ਵਿੱਚ ਨਾਜਾਇਜ਼ ਹਥਿਆਰਾਂ ਦੀ ਇੱਕ ਖੇਪ ਦੀ ਡਿਲੀਵਰੀ ਹੋਣ ਦੀ ਸੂਚਨਾ ਮਿਲੀ ਸੀ। ਇਸ ਦੇ ਚੱਲਦਿਆਂ ਸੀਆਈਏ ਸਟਾਫ ਜਲੰਧਰ ਦਿਹਾਤੀ ਦੇ ਇੰਚਾਰਜ ਇੰਸਪੈਕਟਰ ਪੁਸ਼ਪ ਬਾਲੀ ਨੇ ਡੀਐਸਪੀ ਡੀ ਅਤੇ ਐਸਪੀ ਇਨਵੈਸਟੀਗੇਸ਼ਨ ਜਸਰੂਪ ਕੌਰ ਬਾਠ ਦੀ ਕਮਾਂਡ ਹੇਠ ਵਿਸ਼ੇਸ਼ ਟੀਮ ਦਾ ਗਠਨ ਕਰਕੇ ਇਹ ਸਫਲ ਕਦਮ ਚੁੱਕਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰਸ਼ ਭੰਡਾਰੀ ਦੀ ਰਿਪੋਰਟ।
ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵਾਰੀ ਫਿਰ ਅਹ, ਇੱਕ ਜਿਹੜਾ ਵੈਪਨਸ ਦਾ, ਇਲੀਗਲ ਵੈਪਨਸ ਦਾ ਮੋਡਿਊਲ ਜਿਹੜਾ ਉਹ ਬਸਟ ਕੀਤਾ ਹੈਗਾ। ਇਹਦੇ ਵਿੱਚ ਪੰਜਾਬ ਦਾ ਇੱਕ ਬਦਨਾਮ ਮੁੰਡਾ ਹੈਗਾ ਅਹ, ਲੰਡਾ ਹਰੀਕੇ ਦਾ। ਇਹ ਕਾਫੀ ਨਟੋਰੀਅਸ ਬੰਦਾ ਹੈਗਾ, ਕਾਫੀ ਕੰਮਾਂ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ ਆ ਵੱਡਿਆਂ 'ਚ। ਇਹਨੇ ਆਪਣੇ ਦੇ ਨਾਲ ਥੱਲੇ ਦੋ ਬੰਦੇ ਜਿਹੜਾ ਇਹਦਾ ਐਕਸਟੋਰਸ਼ਨ ਰੈਕੇਟ ਚਲਾ ਰਹੇ ਸੀਗੇ, ਇੱਕ ਜਗਦੀਪ ਸਿੰਘ ਉਰਫ ਜੱਗਾ ਫੁੱਕੀਵਾਲ ਔਰ ਇੱਕ ਪਵਨ ਕੁਮਾਰ ਉਰਫ ਪੰਮਾ ਪਾਊਡਰ ਕਹਿੰਦੇ ਉਹਨੂੰ। ਉਹ ਲੰਡੇ ਦੇ ਬਿਹਾਫ ਤੇ ਜਿਹੜੀਆਂ ਐਕਸਟੋਰਸ਼ਨ ਕਾਲਸ ਜਿਹੜੀਆਂ ਉਹ ਕਰਦੇ ਸੀਗੇ ਔਰ ਲੋਕਾਂ ਨੂੰ ਡਰਾ ਕੇ ਪੈਸੇ ਦੀ ਮੰਗ ਕਰਦੇ ਸੀ। ਇਹਨੂੰ ਰੈਕੇਟ ਨੂੰ ਸਾਡੇ ਸੀਆਈਏ ਨੇ, ਜਲੰਧਰ ਦਿਹਾਤੀ ਦੇ ਨੇ ਇੰਸਪੈਕਟਰ ਪੁਸ਼ਪ ਬਾਲੀ ਦੀ ਰਹਿਨੁਮਾਈ 'ਚ ਬਸਟ ਕੀਤਾ। ਇਸ ਸਾਰੇ ਆਪਰੇਸ਼ਨ ਨੂੰ ਮੈਡਮ ਜਸਰੂਪ ਐਸਪੀ ਡੀ ਔਰ ਸਰਵਨਜੀਤ ਜੀ ਡੀਐਸਪੀ ਡੀ, ਇਹਨਾਂ ਨੇ ਸੁਪਰਵਾਈਜ਼ ਕੀਤਾ। ਅਸੀਂ ਦੋ ਅਕਤੂਬਰ ਤੋਂ ਹੀ ਇਸ ਮੋਡਿਊਲ ਨੂੰ ਜਿਹੜਾ ਹੈਗਾ ਇਹਦੇ ਪਿੱਛੇ ਲੱਗੇ ਹੋਏ ਸੀਗੇ। ਇਹਨਾਂ ਨੇ ਪਹਿਲਾ ਬੰਦਾ ਜਿਹੜਾ ਜਿਊਣਾ ਹੈਗਾ, ਉਹਨੂੰ ਅਰੈਸਟ ਕਰ ਲਿਆ ਸੀਗਾ। ਇਹਦੀ ਅਰੈਸਟ ਤੋਂ ਇਹਨਾਂ ਨੇ ਵੈਪਨ ਜਿਹੜੇ ਪਿਸਟਲ ਹੈਗੇ, ਇਲੀਗਲ ਪਿਸਟਲ, ਉਹ ਬਰਾਮਦ ਕੀਤੇ। ਇੱਕ ਵੈਪਨ ਇਹਦੇ ਕੋਲ ਸ਼ਰੇਆਮ ਮਿਲ ਗਿਆ ਸੀ, ਬਾਕੀ ਇਹਦੇ ਕੋਲ ਇੱਕ ਪਾਊਚ ਬਰਾਮਦ ਹੋਇਆ, ਉਹਦੇ ਵਿੱਚੋਂ ਵੈਪਨ ਬਰਾਮਦ ਹੋਏ। ਜਿਹੜਾ ਇਹ ਜਿਊਣਾ ਹੈਗਾ, ਅਹ ਜਿਹਨੂੰ ਅਰੈਸਟ ਕੀਤਾ ਹੈਗਾ ਅਸੀਂ ਇੱਕ ਅਕਿਊਜ਼ਡ ਨੂੰ, ਇਹਦੀ ਲੰਬੀ ਚੌੜੀ ਸੁਨੀਲ ਕੁਮਾਰ ਏਲੀਅਸ ਜਿਉਣਾ, ਇਹਦੀ ਬੈਕਗ੍ਰਾਉਂਡ ਹੈਗੀ ਆ, ਪਹਿਲਾਂ ਵੀ ਇਹ ਵੈਪਨ ਸਪਲਾਇਰ ਰਿਹਾ ਹੈਗਾ। ਹੁਣ ਜਿਹੜੇ ਮੈਂ ਨਾਮ ਪਹਿਲਾਂ ਲਏ ਸੀਗੇ, ਉਹਨਾਂ ਬੰਦਿਆਂ ਨੇ ਇਹਨੂੰ ਅੱਗੇ ਆਪਣੇ ਹਾਇਰ ਕਰ ਲਿਆ ਸੀ ਔਰ ਇਹਦੇ ਰਾਹੀਂ ਉਹ ਜਿਹੜੇ ਐਮਪੀ ਤੋਂ, ਮੱਧ ਪ੍ਰਦੇਸ਼ ਤੋਂ ਜਿਹੜੇ ਵੈਪਨ ਹੈਗੇ ਆ, ਉਹ ਪੰਜਾਬ 'ਚ ਸਪਲਾਈ ਕਰਵਾ ਰਹੇ ਸੀਗੇ ਔਰ ਇਹਨਾਂ ਵੈਪਨਸ ਤੋਂ ਜਿਹੜਾ ਉਹ ਆਪਣਾ ਐਕਸਟੋਰਸ਼ਨ ਰੈਕੇਟ ਤੇ ਕਿਸੇ ਦੇ ਗੋਲੀਆਂ ਗੇਟ ਤੇ ਮਰਾਤੀਆਂ, ਕਿਸੇ ਦੇ ਘਰਾਂ ਤੇ ਕਰਾਤੀ ਫਾਇਰਿੰਗ, ਕਿਸੇ ਦੇ ਦੁਕਾਨਾਂ ਤੇ ਕਰਾਤੀ, ਤਾਂ ਕਿ ਲੋਕਾਂ ਨੂੰ ਡਰਾ ਲਈਏ ਔਰ ਡਰਾ ਕੇ ਅਸੀਂ ਉਹਨਾਂ ਤੋਂ ਜਿਹੜੀ ਐਕਸਟੋਰਸ਼ਨ ਜਿਹੜੀ ਹੈਗੀ ਉਹਦੀ ਡਿਮਾਂਡ ਕਰੀਏ। ਇਹ ਬੜਾ ਅੱਛਾ ਕੈਚ ਹੈਗਾ। ਇਹਨਾਂ ਨੇ, ਸਾਡੇ ਡਿਟੈਕਟਿਵ ਵਿੰਗ ਨੇ ਬੜੀ ਮਿਹਨਤ ਦੇ ਨਾਲ ਇਹਨੂੰ ਫੜਿਆ। ਇਹ ਸਾਰੀ ਜਿਹੜੀ ਆ ਸਪਲਾਈ ਚੇਨ ਮੱਧ ਪ੍ਰਦੇਸ਼ ਤੋਂ ਪੰਜਾਬ ਤੱਕ ਇਲੀਗਲ ਵੈਪਨਸ ਦੀ ਆ, ਉਹਨੂੰ ਬ੍ਰੇਕ ਕੀਤਾ। ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਪਾਤਰ ਹੈਗੀ ਆ। ਇਹਨਾਂ ਦੇ ਮਾਨਯੋਗ ਡੀਜੀਪੀ ਪੰਜਾਬ ਜੀ ਨੂੰ ਵੀ ਰੈਕਮੈਂਡ ਕੀਤੇ ਜਾਣਗੇ ਇਨਾਮ, ਤਾਂ ਕਿ ਇਹਨਾਂ ਨੂੰ ਰਿਵਾਰਡ ਕੀਤਾ ਜਾਵੇ ਟੀਮ ਨੂੰ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿਹੜੇ ਸਾਡੇ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਬੰਦੇ ਬਾਰ-ਬਾਰ ਜਿਹੜੀਆਂ ਕਨਸਪੀਰੇਸੀਜ਼, ਸਾਜ਼ਿਸ਼ਾਂ ਕਰਦੇ ਹੈਗੇ ਆ, ਉਹਨਾਂ ਨੂੰ ਇਹ ਬੰਦ ਕਰ ਦੇਣੀਆਂ ਚਾਹੀਦੀਆਂ। ਅਸੀਂ ਪੰਜਾਬ ਪੁਲਿਸ ਬੜੇ ਕਰੜੇ ਹੱਥਾਂ ਦੇ ਨਾਲ ਇਦਾਂ ਦੇ ਅਨਸਰਾਂ ਨੂੰ ਲੈਂਦੀ ਹੈਗੀ ਆ। ਅਸੀਂ ਸੋਸ਼ਲ ਮੀਡੀਆ ਤੇ, ਅਸੀਂ ਆਪਣੀ ਸਾਈਬਰ ਸਪੇਸ ਤੇ ਪੂਰੀ ਤੀਸਰੀ ਅੱਖ ਨਜ਼ਰ ਅਸੀਂ ਰੱਖੀ ਹੋਈ ਹੈ। ਜਿੱਥੇ ਕਿਤੇ ਵੀ ਕੋਈ ਇਦਾਂ ਦੀ ਐਕਟੀਵਿਟੀਜ਼ ਹੁੰਦੀ ਹੈ, ਇਮੀਡੀਏਟਲੀ ਅਸੀਂ ਐਕਸ਼ਨ ਲੈਂਦੇ ਹੈਗੇ ਹਾਂ। ਰੀਸੈਂਟਲੀ ਪੰਜਾਬ ਸਰਕਾਰ ਨੇ ਸਾਨੂੰ ਅਹ, ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਪੁਲਿਸ ਸਟੇਸ਼ਨ ਵੀ ਇਸੇ ਕੰਮ ਲਈ ਜਿਹੜਾ ਹੈਗਾ ਉਹ ਦਿੱਤਾ ਹੈਗਾ, ਨੋਟੀਫਾਈਡ ਕੀਤਾ ਹੈਗਾ, ਥਾਣਾ ਬਣਾਇਆ ਹੈਗਾ। ਸਾਡੇ ਜਲੰਧਰ ਦੇ ਵਿੱਚ ਵੀ ਅਸੀਂ ਸਾਈਬਰ ਪੁਲਿਸ ਸਟੇਸ਼ਨ ਬਣਾਇਆ, ਜਿਹਦੀ ਇੰਸਪੈਕਟਰ ਅਰਸ਼ਪ੍ਰੀਤ ਕੌਰ ਇੱਥੇ ਬੈਠੇ ਨੇ ਪਿੱਛੇ, ਉਹ ਇਹ ਹੈੱਡ ਕਰ ਰਹੇ ਨੇ ਇਸ ਨੂੰ। ਇਹ ਲਗਾਤਾਰ ਦਿਨ ਰਾਤ ਜਿੰਨੀਆਂ ਵੀ ਐਕਟੀਵਿਟੀਜ਼ ਸਾਡੀਆਂ ਹੁੰਦੀਆਂ ਸਾਈਬਰ ਸਪੇਸ ਤੇ ਜਾਂ ਸੋਸ਼ਲ ਮੀਡੀਆ, ਇੰਟਰਨੈਟ ਤੇ, ਇਹ ਅਸੀਂ ਉਹਨਾਂ ਨੂੰ ਵਾਚ ਕਰਦੇ ਹਾਂ। ਔਰ ਮੈਂ ਦੁਬਾਰਾ ਪਬਲਿਕ ਨੂੰ ਅਗਾਹ ਕਰਦਾ ਕਿ ਕਿਸੇ ਦੇ ਬਹਿਕਾਵੇ 'ਚ ਆ ਕੇ ਕੋਈ ਵੀ ਇਦਾਂ ਦਾ ਕੰਟੈਂਟ ਜਿਹੜਾ ਹੈਗਾ ਗੈਰ ਕਾਨੂੰਨੀ ਆ, ਉਹਨੂੰ ਤੁਸੀਂ ਨਾ ਅਪਲੋਡ ਕਰੋ। ਇਹ ਤੁਹਾਡੇ ਲਈ ਇਮੀਡੀਏਟਲੀ ਕੋਈ ਗੈਰ ਕਾਨੂੰਨੀ ਐਕਟੀਵਿਟੀ ਕਰਨ ਲਈ ਤੁਹਾਡੇ ਖਿਲਾਫ ਕੇਸ ਰਜਿਸਟਰ ਹੋ ਸਕਦਾ, ਜਿਹਦੇ ਕਿ ਬਾਅਦ ਚ ਬੜੀਆਂ ਕੰਪਲਿਕੇਸ਼ਨ ਜਿਹੜੀਆਂ ਉਹ ਭੁਗਤਣੀਆਂ। That is all from my side and you can ask.
ਵਿਦੇਸ਼ਾਂ ਦੇ ਵਿੱਚ ਸਰ, ਇਹਨਾਂ ਇਹਨਾਂ ਦੇ ਕੋਈ ਕ੍ਰਿਮੀਨਲ ਰਿਕਾਰਡ ਵਿੱਚ, ਜਿੱਦਾਂ ਕੋਈ ਮਰਡਰ ਵਗੈਰਾ ਦੇ, ਕੋਈ ਇਦਾਂ ਦੇ ਵੀ ਪਹਿਲਾਂ ਵੀ?
ਸਿਰਫ ਸਪਲਾਈ ਦਾ ਹੀ ਕੰਮ ਹੈਗਾ ਕਿ?
ਜਿਹੜਾ ਇਹ ਸੁਨੀਲ ਕੁਮਾਰ ਹੈਗਾ ਜੀ, ਇਹ ਬੇਸਿਕਲੀ ਸਪਲਾਇਰ ਹੈ। ਇਹਦੇ ਉੱਪਰ ਵੈਪਨ ਸਮਗਲਿੰਗ ਦੇ ਪਰਚੇ ਹੈਗੇ ਔਰ ਇਹਦੇ ਉੱਪਰ ਨਾਰਕੋਟਿਕ ਸਮਗਲਿੰਗ ਦੇ ਪਰਚੇ ਹੈਗੇ।
ਸਰ, ਜਿੰਨੇ ਵੀ ਇਹ ਫੜੇ ਗਏ ਆ, ਪਿਸਟਲਸ ਫੜੇ ਗਏ, ਸਾਰੇ ਕੰਟਰੀ ਮੇਡ ਆ ਜਾਂ ਫੋਰਨ ਦੇ?
ਇਹ ਸਾਰੇ ਕੰਟਰੀ ਮੇਡ ਨੇ ਜੀ। ਇਹ ਮੱਧ ਪ੍ਰਦੇਸ਼ ਤੋਂ ਸਮਗਲ ਹੋ ਕੇ ਇੱਥੇ ਲਿਆਂਦੇ ਗਏ ਆ।
ਜਿੱਥੋਂ ਇਹ ਸਮਗਲ ਹੋਏ ਆ, ਅਸੀਂ ਉਹਦਾ ਵੀ ਬੈਕਗ੍ਰਾਉਂਡ ਚੈੱਕ ਕਰ ਰਹੇ ਹਾਂ ਔਰ ਆਪਣੇ ਡੀਜੀਪੀ ਰਾਹੀਂ ਉਹ ਸਟੇਟ ਦੇ ਡੀਜੀਪੀ ਨੂੰ ਲਿਖ ਕੇ ਵੀ ਭੇਜਾਂਗੇ ਕਿ ਕਿਹੜੀ ਜਗ੍ਹਾ ਤੋਂ ਇਹ ਚੀਜ਼ਾਂ ਬਣਦੀਆਂ ਹੈਗੀਆਂ, ਤਾਂ ਕਿ ਇਸ ਪੂਰੇ ਨੈਟਵਰਕ ਦਾ ਜਿਹੜਾ ਪਰਦਾ ਫਾਸ਼ ਹੋਵੇ।
ਇਹ ਕਿਸੇ ਗੈਂਗਸਟਰ ਟੀਮ ਦੇ ਨਾਲ ਵੀ ਇਹਨਾਂ ਦੇ ਰਿਲੇਸ਼ਨ ਹੈਗੇ?
ਹਾਂਜੀ, ਮੈਂ ਤੁਹਾਨੂੰ ਨਾਮ ਲਏ ਆ ਜੀ ਜਿਹੜੇ, ਉਹ ਬੜੇ ਉਹ ਸਾਰੇ ਬਦਨਾਮ ਬੰਦੇ ਨੇ, ਜਿਹੜੇ ਕਿ ਇਦਾਂ ਦੇ ਬੰਦਿਆਂ ਨੂੰ ਮੋਹਰੇ ਲਾ ਕੇ, ਸਮਗਲਿੰਗ ਕਰਾ ਕੇ ਅੱਗੇ ਇਹਨੇ, ਹੁਣ ਅਸੀਂ ਇਹਦੀ ਇੰਟਰੋਗੇਸ਼ਨ 'ਚ ਚੈੱਕ ਕਰਾਂਗੇ ਵੀ ਅੱਗੇ ਇਹਨੇ ਕਿਹਨੂੰ ਕਿਹਨੂੰ ਇਹ ਵੈਪਨ ਦੇਣੇ ਸੀ। ਉਹ ਜਿਹੜੇ ਬੰਦੇ ਹੈਗੇ ਆ, ਉਹ ਇਹਨਾਂ ਗੈਂਗਸਟਰਾਂ ਦੇ ਸੰਪਰਕ 'ਚ ਆ ਕੇ, ਯੰਗ ਮੁੰਡੇ ਨੇ, ਆਪਣੇ ਆਪਣੇ ਜਿਹੜੇ ਪੰਜਾਬ ਦੇ ਬੱਚੇ, ਉਹਨਾਂ ਨੂੰ ਖਰਾਬ ਕਰਨ ਲਈ ਇਹ ਬੰਦੇ ਯੂਜ਼ ਕਰਦੇ ਆ। ਥੋੜੇ ਪੈਸੇ ਲਈ ਜਾਂ ਕਿਸੇ ਹੋਰ ਲਾਲਚ ਲਈ ਉਹ ਇਹਨਾਂ ਨੂੰ ਵੈਪਨ ਦੇ ਕੇ ਤੇ ਆਪਣਾ ਕੰਮ ਕਰਵਾ ਲੈਂਦੇ ਆ ਔਰ ਜਿਹੜਾ ਸਾਡਾ ਪੰਜਾਬ ਦਾ ਯੂਥ ਹੈਗਾ, ਉਹ ਇਹਦੇ ਵਿੱਚ ਫਸ ਕੇ, ਇਸ ਟ੍ਰੈਪ ਦੇ ਵਿੱਚ ਫਸ ਕੇ ਆਪਣੀ ਜ਼ਿੰਦਗੀ ਖਰਾਬ ਕਰਦਾ।
ਸਰ, ਇੱਕ ਸੁਨੀਲ ਕੁਮਾਰ ਦਾ
ਸਰ, ਲਗਭਗ ਕਿੰਨੇ ਸਮੇਂ ਤੋਂ ਹੋ ਰਿਹਾ ਸੀ ਇਹ ਚੀਜ਼ ਤੇ ਕਿਸ ਤਰ੍ਹਾਂ ਆ ਕਿਸ ਤਰ੍ਹਾਂ ਰਹੇ ਸੀ? ਕੀ ਕੋਈ ਨਾ ਸੀਗਾ ਕੋਈ ਪਾਰਟਿਕੂਲਰ ਚੀਜ਼, ਕਿਸ ਤਰ੍ਹਾਂ ਲੈ ਕੇ ਕਿੱਦਾਂ ਆਉਂਦੇ ਸੀ?
ਪ੍ਰੋਪਰ ਚੇਨ ਹੈ ਕਿ ਇੱਕ ਇਕੱਲਾ ਆਪ ਹੀ ਲੈ ਕੇ ਉੱਥੋਂ ਆਉਂਦਾ ਕਿ ਪ੍ਰੋਪਰ ਚੇਨ ਵਾਈਜ਼ ਚੱਲਦਾ ਹੈਗਾ ਇਹ?
ਗੱਡੀ ਵਗੈਰਾ ਜਾਂ ਕੋਈ ਬੱਸ ਵਗੈਰਾ, ਕਿਸ ਤਰ੍ਹਾਂ ਲੈ ਕੇ ਆਉਂਦੇ ਸੀ ਟਰਾਂਸਪੋਰਟੇਸ਼ਨ?
ਇਹ ਖੁਦ ਲੈ ਕੇ ਆਉਂਦਾ ਸੀਗਾ ਜੀ, ਆਪ ਲੈ ਕੇ ਆਉਂਦਾ ਸੀਗਾ। ਇਹਦੇ ਕੋਲ ਕਦੀ ਇਹ ਟ੍ਰੇਨ ਯੂਜ਼ ਕਰਦਾ ਸੀ, ਕਦੀ ਇਹ ਬੱਸ ਦੀ ਟਰਾਂਸਪੋਰਟ ਯੂਜ਼ ਕਰਦਾ ਸੀ, ਕਦੀ ਇਹ ਖੁਦ ਦਾ ਟਰਾਂਸਪੋਰਟ ਯੂਜ਼ ਕਰਦਾ ਸੀ। ਤੇ ਅਹ, ਜਦੋਂ ਵੀ ਇਦਾਂ ਦਾ ਬੰਦਾ ਕੰਮ ਕਰਦਾ, ਆਲਰੇਡੀ ਮੈਂ ਦੱਸ ਚੁੱਕਾ ਵੀ ਇਹ ਸਪਲਾਇਰ ਹੈਗਾ, ਉਹ ਫਿਰ ਡਿਫਰੈਂਟ ਜਿਹੜੇ ਟਰਾਂਸਪੋਰਟ ਦੇ ਮੋਡ ਹੈਗੇ, ਉਹਨਾਂ ਨੂੰ ਯੂਜ਼ ਕਰਦਾ ਤਾਂ ਕਿ ਮੈਂ ਕਿਸੇ ਵੀ ਤਰੀਕੇ ਨਾਲ ਬਚ ਕੇ ਆਪਣਾ ਸਮਾਨ ਲੈ ਕੇ ਆਵਾਂ।
ਸਰ, ਕਿੰਨੇ ਟਾਈਮ ਤੋਂ ਚੱਲਦਾ ਵੈਸੇ ਇਸ ਰੈਕੇਟ ਲਗਭਗ?
ਇਹ ਕਦੋਂ ਲਾਸਟ ਬਾਹਰ ਆਇਆ? ਹਾਂਜੀ, ਫਰਵਰੀ 'ਚ ਇਹ ਲਾਸਟ ਜੇਲ੍ਹ ਤੋਂ ਬਾਹਰ ਆ ਕੇ ਐਕਟਿਵ ਹੋਇਆ ਸੀ।
ਇਹ ਕਿੰਨੇ ਕੁ ਹੁਣ ਤੱਕ ਇਹਨੇ ਸਪਲਾਈ ਕਰ ਦਿੱਤੇ ਨੇ?
ਸਾਡੇ ਕੋਲ ਪੰਜ ਬਰਾਮਦ ਹੋ ਗਏ ਆ ਜੀ, ਬਾਕੀ ਅਸੀਂ ਇਹਦੀ ਪੂਰੀ ਡਿਟੇਲ ਇਨਵੈਸਟੀਗੇਸ਼ਨ 'ਚ ਲਵਾਂਗੇ। ਹੋਰ ਬਰਾਮਦ ਹੋਈ ਤੁਹਾਨੂੰ ਜ਼ਰੂਰ ਦੱਸਾਂਗੇ ਔਰ ਕਿੰਨੇ ਇਹਨੇ ਹੁਣ ਤੱਕ ਲਿਆਂਦੇ, ਉਹ ਵੀ ਡਿਟੇਲ ਸ਼ੇਅਰ ਕਰਾਂਗੇ।
ਸਰ, ਫਰਵਰੀ ਜਿਹੜੀ ਕੇਸ ਬਾਹਰ, ਉਹ ਵੀ ਇਹ ਸਪਲਾਈਂਗ ਦਾ ਸੀਗਾ ਕਿ ਹੋਰ ਕੇਸ ਹੈ ਕਿ ਉਸ ਉਸ ਤੋਂ ਪਹਿਲਾਂ ਵੀ ਕਰ?
ਵੈਪਨ ਸਪਲਾਈ ਦਾ ਔਰ ਨਾਰਕੋਟਿਕਸ ਦੇ ਤੇ ਪਰਚੇ ਹੈਗੇ ਆ, ਉਹ ਅਸੀਂ ਚੈੱਕ ਕਰ ਲੈਂਦੇ ਆ ਵੀ ਲਾਸਟ ਪਰਚਾ ਕਿਹੜੇ ਤੋਂ ਇਹਦੀ ਜ਼ਮਾਨਤ ਹੋਈ।
ਸਰ, ਇੱਕ ਚੀਜ਼ ਹੋਰ ਜਾਣਨਾ ਚਾਹਾਂਗੀ ਕਿ ਇੱਕ ਬੰਦੇ ਨੂੰ ਫਿਲਹਾਲ ਤੁਸੀਂ ਗ੍ਰਿਫਤਾਰ ਕੀਤਾ, ਇਹਦੇ ਨਾਲ ਕੋਈ ਹੋਰ ਬੰਦੇ, ਮੁੱਢਲੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੋਵੇ ਕਿ ਕਿੰਨੇ ਇਹਦੇ ਸਹਿਯੋਗੀ ਜਾਂ ਫਿਰ ਜਲੰਧਰ ਦਾ ਇੱਕ ਹੋਰ ਰਹਿਣ ਵਾਲਾ?
ਇਹਦੇ ਨਾਲ ਸਾਡੇ ਕੋਲ ਇਹ ਇੱਕ ਬੰਦਾ ਨਹੀਂ ਹੈਗਾ, ਇਹ ਟੋਟਲ ਤਿੰਨ ਚਾਰ ਬੰਦੇ ਹੈਗੇ ਆ ਜਿਹੜੇ ਕਿ ਇਸੇ ਕੇਸ ਦੇ ਵਿੱਚ ਸਾਡੇ ਕੋਲ ਦਰਜ ਹੈ, ਬਟ ਕਿਉਂਕਿ ਉਹਦੇ ਨਾਲ ਇਨਵੈਸਟੀਗੇਸ਼ਨ ਸਾਡੀ ਡਿਸਟਰਬ ਹੁੰਦੀ ਹੈ, ਇਸ ਕਰਕੇ ਮੈਂ ਉਹਨਾਂ ਦੇ ਨਾਮ ਨਹੀਂ ਲਿਆ।
ਤੇ ਉਹਨਾਂ ਦਾ ਮੁਖੀ ਫੜਿਆ ਨਾ।
ਲੋਕਲ ਆਪਣੇ ਕੋਈ ਗੈਂਗਸਟਰ ਜਾਂ ਕਿਸੇ ਹੋਰ ਗੈਂਗ ਨਾਲ ਲਿੰਕ ਹੈਗਾ, ਜਿਹਨੂੰ ਪਹਿਲਾਂ ਹੋਰ ਕਿਸੇ ਨੂੰ ਸਪਲਾਈ ਕਰ ਕਰਦਾ ਹੈਗਾ ਇਹ, ਜਾਂ ਕੋਈ ਹੋਰ ਜਿਹੜਾ ਕੋਈ ਵੱਡਾ ਇਨਸੀਡੈਂਟ ਹੋਇਆ ਉਹਦੇ?
ਜਿਹੜੇ ਪਹਿਲੇ ਕੇਸਾਂ ਦੇ ਵਿੱਚ ਇਹ ਅਰੈਸਟ ਹੋਇਆ, ਉਹਨਾਂ ਦੀ ਡਿਟੇਲ ਸਾਰੀ ਮੇਰਾ ਖਿਆਲ ਆਨਲਾਈਨ ਹੋਣੀ ਹੈ, ਤੁਸੀਂ ਵੀ ਚੈੱਕ ਕਰ ਲਓ, ਅਸੀਂ ਵੀ ਤੁਹਾਨੂੰ ਸ਼ੇਅਰ ਕਰ ਦਿੰਦੇ ਹਾਂ ਕਿੱਥੇ ਕਿੱਥੇ ਨੇ ਸਪਲਾਈ ਕੀਤੇ ਸੀ। ਉਹ ਸਾਰੇ ਰਿਕਵਰ ਹੋ ਚੁੱਕੇ ਆ।
ਇੰਨੇ ਇਹ ਵਾਲੇ ਕਿੱਥੇ ਦੇਣੇ ਸੀ, ਉਹਦਾ ਅਸੀਂ ਪੂਰੇ ਦਾ ਪੂਰਾ ਹਾਲੇ ਤੱਕ ਨੈਟਵਰਕ ਸਟੱਡੀ ਕਰ ਰਹੇ ਹਾਂ।
ਇਹ ਵੇਚਣ ਦੇ ਲਈ ਕਰਦੇ ਸੀਗੇ ਜਾਂ ਫਿਰ ਅਹ, ਕੋਈ ਵਾਰਦਾਤਾਂ ਵੀ ਕਰਦੇ ਸੀਗੇ?
ਨੈਚੁਰਲੀ ਜੀ, ਵਾਰਦਾਤਾਂ ਹੀ ਕਰਾਉਣੀਆਂ ਸੀਗੀਆਂ। ਜਿਹੜੇ ਪਿੱਛੇ ਏਡੇ ਹਾਰਡਕੋਰ ਕ੍ਰਿਮੀਨਲਸ ਨੇ, ਉਹਨਾਂ ਨੇ ਇਹਨਾਂ ਨੂੰ ਯੂਜ਼ ਕਰਨਾ ਸੀਗਾ। ਇਹ ਸਪਲਾਇਰ ਸੀਗਾ। ਹੁਣ ਅੱਗੇ ਕਿਹੜੇ ਸੀਗੇ ਜਿਹੜੇ ਫੁੱਟ ਸੋਲਜਰ ਕਹਿ ਦਿੰਦੇ ਹਾਂ ਅਸੀਂ, ਕਿਸੇ ਵੀ ਬੱਚੇ ਨੂੰ ਦੇ ਕੇ ਉਹਨੂੰ ਕਹੋ ਫਲਾਣੇ ਥਾਂ ਫਾਇਰ ਕਰਿਆ, ਤੇ ਉਹਦੀ ਜਿਹੜੀ ਉਹਦੀ ਰਿਸਪੌਂਸਿਬਿਲਟੀ ਆਪ ਲੈ ਲੈਣੀ ਵੀ ਅਸੀਂ ਕਰਵਾਇਆ, ਤੇ ਜਿਹੜਾ ਮੇਨ ਚੰਕ ਆਫ ਮਨੀ ਹੈਗਾ ਉਹ ਆਪ ਲੈ ਲੈਣਾ, ਤੇ ਇਹਨਾਂ ਨੂੰ ਥੋੜੇ ਬਹੁਤੇ ਕੰਮ 'ਚ ਫਸਾ ਕੇ ਮੁੜ ਕੇ ਪੁਲਿਸ ਇਹਨਾਂ ਦੇ ਦੁਆਲੇ ਕਰ ਦੇਣੀ।
ਬਸ ਅਹ, ਜਿਹੜੀ ਸਮਗਲਿੰਗ ਕਰਦੇ ਸੀ ਪਿਸਟਲਸ ਵਗੈਰਾ ਦੀ, ਇਹ ਕਿਹੜਾ ਤਰੀਕਾ ਅਖਤਿਆਰ ਕਰਦੇ ਸੀ?
ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਮੈਂ ਤੁਹਾਨੂੰ ਆਲਰੇਡੀ ਦੱਸਿਆ, ਜੇ ਟ੍ਰੇਨ ਚੱਲਦੀਆਂ ਤਾਂ ਉਹ ਟ੍ਰੇਨ ਪਟੜੀ ਤੇ ਚੱਲਦੀਆਂ, ਕਿੱਥੋਂ ਕਿੱਧਰ ਨੂੰ ਆਉਂਦੀਆਂ ਮੱਧ ਪ੍ਰਦੇਸ਼, ਬੱਸ ਚੱਲਦੀਆਂ, ਉਹ ਆਪਣੇ ਰੂਟਾਂ ਤੇ ਚੱਲਦੀਆਂ। ਬਾਕੀ ਜਿਹੜਾ ਬੰਦਾ ਆਪ ਲੈ ਕੇ ਜਾਂਦਾ, ਟਰਾਂਸਪੋਰਟ ਬਦਲਦੇ ਰਹਿੰਦੇ ਰੂਟ। ਉਹ ਅਸੀਂ ਸਾਰਾ ਹੁਣ ਰਿਮਾਂਡ 'ਚ ਚੈੱਕ ਕਰਾਂਗੇ।
ਸਰ ਹਾਲੇ ਸਰ, ਹਾਲੇ ਤੱਕ ਦੀ ਇਨਵੈਸਟੀਗੇਸ਼ਨ ਇਹ ਚੀਜ਼ ਹੈ ਕਿ ਅਹ, ਕੋਈ ਇਸ ਤਰ੍ਹਾਂ ਕੋਈ ਵੱਡਾ ਇੰਸੀਡੈਂਟ ਜਿਹਦੇ ਵਿੱਚ ਇਹਨੇ ਸਪਲਾਈ ਕੀਤਾ ਹੋਵੇ, ਕੋਈ ਕਿਹੜਾ ਕੋਈ ਇਸ ਤਰ੍ਹਾਂ ਇੰਸੀਡੈਂਟ ਵਗੈਰਾ ਹੋਵੇ?
ਮੇਰੇ ਖਿਆਲ ਤੇ ਜੀ, ਜੇ ਤੁਸੀਂ ਇਹਦੀ ਬੈਕਗ੍ਰਾਉਂਡ ਚੈੱਕ ਕਰੋ, ਅਸੀਂ ਵੈਸੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਅੱਧੇ ਪੌਣੇ ਘੰਟੇ 'ਚ, ਇਹਦੇ ਪਿਛਲੇ ਕੇਸਿਸ ਨੂੰ ਸਟੱਡੀ ਕਰੋਗੇ ਤਾਂ ਮੇਰੇ ਖਿਆਲ ਹੈ ਦੁਆਬੇ ਦਾ ਸਭ ਤੋਂ ਵੱਡਾ ਸਪਲਾਇਰ ਹੈ। ਇਹ ਤੋਂ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਵੈਪਨਸ ਰਿਕਵਰ ਹੋਏ ਆ, ਤੇ ਹੁਣ ਅਸੀਂ ਇਸ ਗੱਲ ਨੂੰ ਸਟੱਡੀ ਕਰ ਰਹੇ ਹਾਂ ਵੀ ਇਹ ਬਾਰ-ਬਾਰ ਕਿਉਂ ਇਹ ਕੰਮ ਕਰ ਰਿਹਾ, ਕਿੱਡਾ ਕੁ ਵੱਡਾ ਲਾਲਚ ਹੈਗਾ ਜਿਹਦੇ ਕਰਕੇ ਬਾਰ-ਬਾਰ ਕਰ।
ਸਰ, ਕੋਰਟ 'ਚ ਪੇਸ਼ ਕਰਤਾ ਕਿ ਕਰਨਾ ਹੈ?
ਨਹੀਂ, ਇਹਨੂੰ ਕਰ ਲਿਆ ਜੀ, ਇਹਦਾ ਹੀ is under remand.
Okay, ਕਿੰਨੇ ਦਿਨ ਦਾ ਮਿਲਿਆ?
ਇਹ ਸਾਡੇ ਕੋਲ ਕੱਲ ਤੱਕ ਹੈਗਾ।
ਠੀਕ ਹੈ।
ਇਹ ਪਹਿਲਾਂ ਵੀ ਕਿਸੇ ਕੇਸ ਦੇ ਵਿੱਚ ਅੰਦਰ ਸੀਗਾ ਤੇ ਬਰੀ ਹੋਇਆ ਉਹ?
ਹਾਂਜੀ, ਪਹਿਲਾਂ ਇਹ ਤੇ ਕਾਫੀ ਕੇਸਿਸ ਨੇ, ਮੈਂ ਤੁਹਾਨੂੰ ਹੁਣੇ ਡਿਟੇਲ ਸ਼ੇਅਰ ਕਰਦਾ।
Subscribe now and press the bell icon. Never miss an update.